Navjot Singh Sidhu ਵੱਲੋਂ Rally ਕੀਤੀ ਜਾ ਰਹੀ ਆ ਤੇ ਉਹਦੇ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ, ਕਿਉਂਕਿ ਪ੍ਰੋਟੋਕਾਲ ਅਨੁਸਾਰ ਨਾ ਤਾਂ ਸਾਨੂੰ ਕੋਈ ਸਟੇਟ ਵੱਲੋਂ ਮੈਸੇਜ ਲੱਗਿਆ ਪੂਰੇ ਜ਼ਿਲ੍ਹੇ ਦੀ Congress ਪਾਰਟੀ ਨੂੰ, ਨਾ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਮੈਸੇਜ ਲੱਗਿਆ। ਇਸ ਪਾਰਟੀ ਨੂੰ ਤਰੋੜਨ ਮਰੋੜਨ ਸੰਬੰਧ ਵਿੱਚ ਪਾਰਟੀ ਦਾ Congress ਦਾ ਨੁਕਸਾਨ ਕਰਨ ਵਾਸਤੇ ਨਵਜੋਤ ਸਿੰਘ ਸਿੱਧੂ ਨੇ Rally ਰੱਖੀ ਆ। ਸਿੱਧੂ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਸਿੱਧੂ ਸਾਹਿਬ, Congress ਤਾਂ ਮਸਾਂ ਇਕੱਠੀ ਹੋਈ ਆ ਤੇ ਜਦੋਂ ਇਕੱਠੀ ਹੋਣ ਲੱਗਦੀ ਹੈ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਜਹਾਜ਼ ਛੱਡ ਦਿੰਦੇ ਹੋ ਕਿ ਦੋ ਫਾੜ ਹੋ ਜੇ। ਪਹਿਲਾਂ ਵੀ 2022 ਦੇ ਵਿੱਚ ਵੀ ਤੁਹਾਡੇ ਕਰਕੇ Congress ਜੋ ਪੰਜਾਬ ਦੇ ਵਿੱਚੋਂ ਹਾਰੀ ਆ, ਫੁੱਟ ਪਈ ਆ, ਤੇ ਤੁਸੀਂ ਸਟੇਟਾਂ ਤੇ ਗਲਤ ਬੋਲਦੇ ਸੀ, ਠੀਕ ਆ, ਸਹੀ ਨਹੀਂ ਸੀ ਪ੍ਰਹਾਰ ਤੁਹਾਡਾ ਬੋਲਣ ਦਾ। ਤੇ ਹੁਣ ਵੀ ਤੁਸੀਂ ਜਦੋਂ 2024 ਦਾ ਇਲੈਕਸ਼ਨ ਨੇੜੇ ਆ ਗਿਆ ਤੇ ਇਹ ਕੰਮ ਨਾ ਕਰੋ। ਬਠਿੰਡਾ ਦਿਹਾਤੀ ਦੇ ਵਰਕਰਾਂ ਨੂੰ, ਸਮੁੱਚੀ Congress ਦੀ ਟੀਮ ਨੂੰ ਕੋਈ ਪਤਾ ਨਹੀਂ ਵੀ ਇਹ Rally ਸਿੱਧੂ ਸਾਹਿਬ Congress ਵੱਲੋਂ ਕਰ ਰਹੇ ਆ। ਇਸ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ। ਜੋ ਕੋਟ ਸ਼ਮੀਰ Rally ਹੋ ਰਹੀ ਹੈ, ਇਹਦੇ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਨਵਜੋਤ ਸਿੰਘ ਸਿੱਧੂ ਵੱਲੋਂ ਕੱਲ ਬਠਿੰਡਾ ਦੇ ਕੋਟ ਸ਼ਮੀਰ ਦੇ ਵਿੱਚ Rally ਰੱਖੀ ਗਈ ਹੈ, ਯਾਨੀ ਕਿ 7 ਤਰੀਕ ਦਿਨ ਐਤਵਾਰ ਨੂੰ, ਜਿਹੜੀ ਚੱਲਦੇ ਵਿਵਾਦਾਂ ਦੇ ਵਿੱਚ ਆ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉੱਥੇ ਦੇ ਜ਼ਿਲ੍ਹਾ ਪ੍ਰਧਾਨ ਨੇ, ਉੱਥੇ ਦੇ ਵਰਕਰ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਸਾਨੂੰ ਇਸ Rally ਬਾਰੇ Congress ਹਾਈ ਕਮਾਂਡ ਤੋਂ ਕੋਈ ਵੀ ਸੁਨੇਹਾ ਨਹੀਂ ਆਇਆ। ਤੁਹਾਨੂੰ ਦੱਸ ਦਈਏ ਕਿ Navjot ਸਿੰਘ ਸਿੱਧੂ ਤੇ ਉਹਨਾਂ ਨੇ ਕਈ ਸਵਾਲ ਚੁੱਕੇ ਨੇ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੋ ਕੱਲ੍ਹ ਨੂੰ ਪਿੰਡ ਕੋਟ ਸ਼ਮੀਰ ਵਿਖੇ ਨਵਜੋਤ ਸਿੰਘ ਸਿੱਧੂ ਵੱਲੋਂ Rally ਕੀਤੀ ਜਾ ਰਹੀ ਆ ਤੇ ਉਹਦੇ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ, ਕਿਉਂਕਿ ਪ੍ਰੋਟੋਕਾਲ ਅਨੁਸਾਰ ਨਾ ਤਾਂ ਸਾਨੂੰ ਕੋਈ ਸਟੇਟ ਵੱਲੋਂ ਮੈਸੇਜ ਲੱਗਿਆ ਪੂਰੇ ਜ਼ਿਲ੍ਹੇ ਦੀ Congress ਪਾਰਟੀ ਨੂੰ, ਨਾ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਮੈਸੇਜ ਲੱਗਿਆ। ਇਸ ਜਿਹੜੀ Rally ਆ ਉਹਦੇ ਸੰਬੰਧ 'ਚ ਸਾਡੇ ਨਾਲ ਮੌਜੂਦ ਨੇ ਕਿਰਨ, ਸਾਡੇ ਜ਼ਿਲ੍ਹਾ ਵਾਈਸ ਸੀਨੀਅਰ ਪ੍ਰਧਾਨ, ਇਹਨਾਂ ਨੂੰ ਕੋਈ ਮੈਸੇਜ ਨਹੀਂ ਲੱਗਿਆ। ਸਾਡੇ ਦੋਨਾਂ ਬਲਾਕਾਂ ਦੇ ਬਠਿੰਡਾ ਔਰ ਸੰਗਤ ਬਲਾਕ ਦੇ ਪ੍ਰਧਾਨ ਮਨਜੀਤ ਜੀ ਤੇ ਜਗਜੀਤ ਜੀ ਬੈਠੇ ਆ, ਨਾ ਇਹਨਾਂ ਵੱਲੋਂ ਤੇ ਨਾ ਹੀ ਸਾਡੇ ਵੱਖ-ਵੱਖ ਪਿੰਡਾਂ ਦੇ ਸੀਨੀਅਰ ਜੋ ਕਾਂਗਰਸੀ ਆ ਉਹਨਾਂ ਨੂੰ ਕੋਈ ਪਾਰਟੀ ਵੱਲੋਂ ਮੈਸੇਜ ਆ ਵੀ ਜੋ ਜਿਹੜੀ 7 ਤਰੀਕ ਦੀ Rally ਆ ਉਹ Congress ਪਾਰਟੀ ਦੀ ਆ। ਤੇ ਇਹਦਾ ਕਾਰਨ ਇਹ ਆ ਵੀ ਜੋ ਪਾਰਟੀ ਦਾ ਪ੍ਰੋਟੋਕਾਲ ਅਨੁਸਾਰ ਸਾਨੂੰ ਮੈਸੇਜ ਲੱਗਦਾ ਉਹ ਨਹੀਂ ਲੱਗ ਰਿਹਾ। ਤੇ ਖਾਸ ਕਰ ਬੇਨਤੀ ਇੱਕ ਇਹ ਆ ਕਿ ਜੋ ਪਿੰਡ ਕੋਟ ਸ਼ਮੀਰ ਦੇ ਵਿੱਚ ਨਗਰ ਕੌਂਸਲ ਉਹ ਸਾਡੀ Congress ਪਾਰਟੀ ਦੀ ਆ, ਤੇ Congress ਪਾਰਟੀ ਦੀ ਉੱਥੇ ਜੋ ਸਾਡੇ ਪ੍ਰਧਾਨ ਨੇ ਸਾਡੇ ਬਬਲਜੀਤ ਸਿੰਘ, ਇਹਨਾਂ ਦੇ ਮਾਤਾ ਜੀ ਆ, ਉਹਨਾਂ ਨੂੰ ਜਾਂ ਉੱਥੋਂ ਦੀ ਪੂਰੀ ਟੀਮ ਨੂੰ ਵੀ ਨਹੀਂ ਇਹ ਦੱਸਿਆ ਜਾਂਦਾ ਵੀ ਇਹ Congress ਪਾਰਟੀ ਦੀ Rally ਆ, ਠੀਕ ਆ। ਇਸ ਪਾਰਟੀ ਨੂੰ ਤਰੋੜਨ ਮਰੋੜਨ ਸੰਬੰਧ ਵਿੱਚ ਪਾਰਟੀ ਦਾ Congress ਦਾ ਨੁਕਸਾਨ ਕਰਨ ਵਾਸਤੇ ਨਵਜੋਤ ਸਿੰਘ ਸਿੱਧੂ ਨੇ Rally ਰੱਖੀ ਆ। ਅਸੀਂ ਸਮੁੱਚੇ ਕਾਂਗਰਸੀ ਬਠਿੰਡੇ ਦੇ ਬੇਨਤੀ ਕਰਦੇ ਹਾਂ, ਸਿੱਧੂ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਿੱਧੂ ਸਾਹਿਬ, Congress ਤਾਂ ਮਸਾਂ ਇਕੱਠੀ ਹੋਈ ਆ ਤੇ ਜਦੋਂ ਇਕੱਠੀ ਹੋਣ ਲੱਗਦੀ ਹੈ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਜਹਾਜ਼ ਛੱਡ ਦਿੰਦੇ ਹੋ ਕਿ ਦੋ ਫਾੜ ਹੋ ਜੇ। ਪਹਿਲਾਂ ਵੀ 2022 ਦੇ ਵਿੱਚ ਵੀ ਤੁਹਾਡੇ ਕਰਕੇ Congress ਜੋ ਪੰਜਾਬ ਦੇ ਵਿੱਚੋਂ ਹਾਰੀ ਆ, ਫੁੱਟ ਪਈ ਆ, ਤੇ ਤੁਸੀਂ ਸਟੇਟਾਂ ਤੇ ਗਲਤ ਬੋਲਦੇ ਸੀ, ਠੀਕ ਆ, ਸਹੀ ਨਹੀਂ ਸੀ ਪ੍ਰਹਾਰ ਤੁਹਾਡਾ ਬੋਲਣ ਦਾ। ਤੇ ਹੁਣ ਵੀ ਤੁਸੀਂ ਜਦੋਂ 2024 ਦਾ ਇਲੈਕਸ਼ਨ ਨੇੜੇ ਆ ਗਿਆ ਤੇ ਇਹ ਕੰਮ ਨਾ ਕਰੋ, ਠੀਕ ਆ। ਅਸੀਂ ਸਿੱਧੂ ਸਾਹਿਬ ਨੂੰ ਇਹ ਮੀਡੀਆ ਰਾਹੀਂ ਪੂਰੀ ਬਠਿੰਡੇ ਦੀ Congress ਪਾਰਟੀ ਦੀ ਟੀਮ ਆ ਜਿਹੜੀ, ਉਹ ਬੇਨਤੀ ਕਰਦੇ ਆ ਵੀ ਸਿੱਧੂ ਸਾਹਿਬ, ਤੁਸੀਂ ਇਹਨਾਂ ਚੀਜ਼ਾਂ ਤੇ ਨਾ ਕਰੋ, ਇਲੈਕਸ਼ਨ ਸਿਰ ਤੇ ਆ, ਇਸ ਨਾਲ Congress ਦਾ ਨੁਕਸਾਨ ਹੁੰਦਾ, ਵਰਕਰ ਮਾਰਿਆ ਜਾਂਦਾ, ਵਰਕਰ ਦੋ ਥਾਈਂ ਉਲਝ ਜਾਂਦਾ, ਨਾ ਤਾਂ ਜਾਣ ਜੋਗਾ ਰਹਿੰਦਾ, ਨਾ Congress ਤੇ ਨਾ ਉਲਟ ਜਾਣ ਜੋਗਾ ਰਹਿੰਦਾ, ਕਿਉਂਕਿ ਨੁਕਸਾਨ ਵਰਕਰ ਦਾ ਹੁੰਦਾ। ਠੀਕ ਆ, ਅਸੀਂ ਸਿੱਧੂ ਸਾਹਿਬ ਨੂੰ ਇਹ ਬੇਨਤੀ ਕਰਦੇ ਆ ਕਿ ਤੁਸੀਂ ਇਹ ਜਿਹਾ ਕੰਮ ਬੰਦ ਕਰ ਦਿਓ। ਖਾਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਜੋ ਹਰਵਿੰਦਰ ਸਿੰਘ ਲਾਡੀ ਆ, ਜੋ ਸਾਡੇ ਹਲਕਾ ਇੰਚਾਰਜ ਸੀਗੇ ਬਠਿੰਡਾ ਦਿਹਾਤੀ ਦੇ, ਦੋ ਵਾਰੀ ਚੋਣ ਲੜੇ ਆ, ਤੇ ਉਹ ਵੀ ਪਿਛਲੇ 2 ਸਾਲ ਤੋਂ ਹਲਕੇ ਦੇ ਵਿੱਚ ਕੋਈ ਸਰਗਰਮੀ ਨਹੀਂ ਉਹਨਾਂ ਦੀ, ਕਿਸੇ ਵਰਕਰ ਦੇ ਦੁੱਖ ਦੇ ਸੁੱਖ ਦੇ ਕਿਤੇ ਨਹੀਂ ਗਏ। ਠੀਕ ਆ, ਉਹਨਾਂ ਨੂੰ ਵੀ ਜਦੋਂ ਭਾਰਤ ਜੋੜੋ ਯਾਤਰਾ ਜੁਲਾਈ ਦੇ ਵਿੱਚ ਆਈ ਸੀ ਤੇ ਜੁਲਾਈ 2022 ਦੇ ਵਿੱਚ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਸੀਗਾ ਪਾਰਟੀ ਵੱਲੋਂ, ਤੇ ਉਹਨਾਂ ਨੇ ਕੋਈ ਆਪਦਾ ਕਾਰਨ ਨਹੀਂ ਦੱਸਿਆ ਵੀ ਤੁਸੀਂ ਯਾਤਰਾ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ। ਉਸ ਤੋਂ ਬਾਅਦ 24 ਜੁਲਾਈ 2023 ਨੂੰ ਹਰਵਿੰਦਰ ਸਿੰਘ ਲਾਡੀ ਦੀ ਮੁੱਢਲੀ ਮੈਂਬਰਸ਼ਿਪ ਸਾਡੇ ਪ੍ਰਧਾਨ ਜੀ ਦੱਸ ਰਹੇ ਆ ਵੀ ਉਹਨਾਂ ਦੀ ਕੈਂਸਲ ਕਰਤੀ ਸੀ, ਇਹਨਾਂ ਨੂੰ ਪਾਰਟੀ ਵਿੱਚੋਂ ਉਦੋਂ ਕੱਢਿਆ ਗਿਆ ਸੀ। ਇਹ ਪ੍ਰਧਾਨ ਜੀ ਨੇ ਸਾਨੂੰ ਸਾਰੀ ਗੱਲ ਦੱਸੀ ਆ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ। ਤੇ ਪਰ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਬਠਿੰਡਾ ਦਿਹਾਤੀ ਦੇ ਵਰਕਰਾਂ ਨੂੰ, ਸਮੁੱਚੀ Congress ਦੀ ਟੀਮ ਨੂੰ ਕੋਈ ਪਤਾ ਨਹੀਂ ਵੀ ਇਹ Rally ਸਿੱਧੂ ਸਾਹਿਬ Congress ਵੱਲੋਂ ਕਰ ਰਹੇ ਆ। ਇਸ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ। ਜੋ ਕੋਟ ਸ਼ਮੀਰ Rally ਹੋ ਰਹੀ ਹੈ, ਇਹਦੇ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ। ਨਾ ਜ਼ਿਲ੍ਹਾ ਪ੍ਰਧਾਨ ਨੂੰ ਇਸ ਦੇ ਵਿੱਚ ਭਰੋਸੇ 'ਚ ਲਿਆ ਗਿਆ, ਨਾ ਹਲਕੇ ਦੇ ਕਿਸੇ ਟੀਮ ਨੂੰ ਭਰੋਸੇ 'ਚ ਲਿਆ ਗਿਆ। ਇਸ ਤੋਂ ਬਾਅਦ ਸਾਡੀ ਭੈਣ ਸੀਨੀਅਰ ਵਾਈਸ ਪ੍ਰਧਾਨ ਜ਼ਿਲ੍ਹਾ ਬੈਠੀ ਹੈ, ਇਹ ਦੱਸੋ।
ਕੀ ਹੁਣ ਤੁਸੀਂ ਇਹਦਾ ਬਾਈਕਾਟ ਕਰਨਾ ਜਾਂ ਕੀ?
ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਕਹਾਣੀ ਇਹ ਹੈ ਕਿ ਵੀ ਇਹ ਮੀਡੀਆ ਦੇ ਸਾਹਮਣੇ ਰੱਖਣ ਦੀ ਬਜਾਏ ਤੁਸੀਂ ਹਾਈ ਕਮਾਂਡ ਦੇ ਨਾਲ ਗੱਲਬਾਤ ਕੀਤੀ ਹੋਣੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਅਗੇਂਸਟ ਇਸ ਤਰੀਕੇ ਦੀ ਕਾਰਵਾਈ ਹੋ ਰਹੀ ਹੈ?
ਹਾਂਜੀ, ਅਸੀਂ ਹਾਈ ਕਮਾਂਡ ਨਾਲ ਗੱਲਬਾਤ ਕੀਤੀ ਵੀ ਹੈ ਜੀ। ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਲਾਡੀ ਜੀ ਆਪਣੇ ਇਹਨਾਂ ਨੂੰ ਮੈਂਬਰਸ਼ਿਪ ਰੱਦ ਕਰਤੀ ਸੀਗੀ।
ਜੀ।
ਇਹਨਾਂ ਦੀ ਮੈਂਬਰਸ਼ਿਪ ਤਾਂ ਰੱਦ ਕੀਤੀ ਸੀ ਜੀ, ਇਹ ਜਦੋਂ ਆਪਣੇ ਭਾਰਤ ਜੋੜੋ ਯਾਤਰਾ ਸੀ, ਰਾਹੁਲ ਜੀ ਦੇ ਸਵਾਗਤ ਲਈ ਅਸੀਂ ਵੱਧ ਚੜ੍ਹ ਕੇ ਆਪਣੇ ਬਠਿੰਡਾ ਦਿਹਾਤੀ ਚੋਂ ਯੋਗਦਾਨ ਪਾਇਆ ਸੀ ਸਾਰਿਆਂ ਨੇ ਤੇ ਬੱਸਾਂ ਭਰ ਭਰ ਲੈ ਕੇ ਗਏ ਸੀ ਤੇ ਅਸੀਂ 2-4 ਵਾਰ ਸਾਡੇ ਸੀਨੀਅਰ ਲੀਡਰਸ਼ਿਪ ਉੱਥੇ ਗਈ ਤੇ ਲਾਡੀ ਜੀ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਉਹ ਕਹਿੰਦੇ ਵੀ ਨਹੀਂ, ਮੈਂ Congress ਤੋਂ ਦੂਰੀ ਬਣਾ ਚੁੱਕਾ ਹਾਂ, ਮੈਂ ਨਹੀਂ ਕੰਮ ਕਰਨਾ। ਸੋ ਸਾਡੀ ਹੁਣ ਇਹੋ ਬੇਨਤੀ ਹੈ ਵੀ ਸਾਡੀ ਗਰੁੱਪਬਾਜੀ ਨਾ ਤਿਆਰ ਕਰਨ ਹਲਕੇ 'ਚ। ਅਸੀਂ ਸਾਰੇ ਭੈਣ ਭਰਾ ਇੱਕ ਆ। ਜਿਹੜੇ ਸਾਈਨ ਕਰਵਾਏ ਆ, ਮੈਂ ਉਹਨਾਂ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਰਪੰਚਾਂ ਨਾਲ, ਪੰਚਾਂ ਨਾਲ, ਮੋਹਤਬਰ ਬੰਦਿਆਂ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ।
ਹੂੰ ਹੂੰ
ਉਹ ਕਹਿੰਦੇ ਕਿ ਸਾਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਗਿਆ ਸੀਗਾ ਵੀ ਕੋਈ ਜ਼ਿਲ੍ਹਾ ਪ੍ਰਧਾਨ ਦੇ ਖਿਲਾਫ ਜਾਂ ਕੋਈ ਐਵੇਂ ਦਾ ਕੋਈ ਮਤਾ ਪਾ ਰਹੇ ਆ।
ਹੂੰ
ਉਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਕਿ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਕੋਈ ਕੰਮ ਚਲਾਉਣੇ ਆ ਅੱਗੇ ਤੇ ਆਪਾਂ ਸਰਪੰਚ ਇਕਜੁੱਟ ਹੋਈਏ।
ਹੂੰ ਹੂੰ ਤੇ ਵਾਈਟ ਪੇਪਰ ਤੇ ਸਾਈਨ ਕਰਵਾਏ ਗਏ ਸੀ?
ਹਾਂਜੀ।
ਵਾਈਟ ਪੇਪਰ ਤੇ ਸਾਈਨ ਕਰਨਾ ਆਥੈਂਟੀਕੇਟ ਹੈ ਤੁਹਾਡੇ ਮੁਤਾਬਕ?
ਉਹਨਾਂ ਦਾ ਦੱਸ ਦਿਓ ਜੀ।
ਕਿਉਂਕਿ ਸਰਪੰਚ ਪੰਚ ਤਾਂ ਮੋਹਤਬਾਰ ਨੇ, ਉਹਨਾਂ ਦੀ ਬਹੁਤ ਸਾਰੀ ਇਸ ਤਰੀਕੇ ਨਾਲ ਤਾਂ ਹੋਰ ਵੀ ਉਹਦੀ ਗਲਤ ਹੋ ਸਕਦੀ ਹੈ।
ਅਸੀਂ ਬ੍ਰਦਰ ਇਹ ਗੱਲ ਹਲੇ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦੇ ਸੀ। ਉਹ ਸਾਰੇ ਹੀ ਹੁਣ ਇਕਜੁੱਟ ਹੈ, ਆਉਣ ਨੂੰ ਤਿਆਰ ਸੀ ਸਾਡੇ ਨਾਲ।
ਹੂੰ ਹੂੰ
ਅਸੀਂ ਆਉਣ ਵਾਲੇ ਟਾਈਮ 'ਚ ਉਹ ਵੀ ਗੱਲਬਾਤ ਕਰਾਂਗੇ। ਅਸੀਂ ਹਾਈ ਕਮਾਂਡ ਦੇ ਧਿਆਨ 'ਚ ਸਾਰੀ ਗੱਲ ਲਿਆਤੀ ਹੈ।
ਹੂੰ
ਜਿਹੜੀ ਚਾਰ ਆਪਣੇ ਐਮਸੀਆਂ ਦੀ ਕੋਟ ਸ਼ਮੀਰ ਤੋਂ ਉਹਨਾਂ ਨੇ ਸਾਈਨ ਕਰਵਾਏ ਹੈ ਜੀ, ਉਹ ਪਹਿਲਾਂ ਆਲਰੇਡੀ ਸਾਡੀ Congress ਪਾਰਟੀ ਛੱਡ ਚੁੱਕੇ ਆ, ਉਹ ਆਪ 'ਚ ਚਲੇ ਗਏ ਹੈ।
ਹੂੰ ਹੂੰ
ਤੇ ਉਹਨਾਂ ਦੇ ਵੀ ਸਾਈਨ ਵਗੈਰਾ ਕਰਵਾਏ ਵੀ ਆ, ਉਹ ਸਾਡੇ ਕੋਲ ਸਾਰੇ ਉਹਨਾਂ ਦੇ ਪੇਪਰ ਤਿਆਰ ਹੈ ਜਿਹੜੇ ਤੁਹਾਨੂੰ ਦੇ ਕੇ ਜਾਵਾਂਗੇ।
ਟੋਟਲ 10 ਸਰਪੰਚ ਸੀ, ਜਿਨ੍ਹਾਂ ਕਿੰਨੇ ਸਰਪੰਚ ਸੀ ਟੋਟਲ ਜਿਨ੍ਹਾਂ ਨੇ ਸਾਈਨ ਕੀਤੇ ਨੇ?
10-12 ਸਰਪੰਚ ਹੈਗੇ ਜੀ ਸਾਡੇ ਤਾਲਮੇਲ 'ਚ ਆ, ਸਾਡੇ ਵੱਡੇ ਭਰਾ ਹੈ, ਉਹ ਬੜੇ ਰਿਸਪੈਕਟਡ ਹੈ।
ਉਹ ਤੁਹਾਡੇ ਵੱਲੋਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ, ਉਹ ਆਏ ਕੋਈ?
ਅਸੀਂ
ਖੜੇ ਨਹੀਂ ਅਵਤਾਰ ਸਿੰਘ ਵਰਗੇ ਤੇ
10।
ਕੁਛ ਭਰਾ ਸਾਡੇ ਬਾਹਰ ਸੀ ਜੀ।
ਹੋਰ ਵੀ ਹੈ ਕੁਝ ਭਰਾ, ਕੋਈ ਆਪਣੇ ਰੁਝਾਨ ਕਰਕੇ ਬਾਹਰ ਸੀ।
ਆਉਣ ਵਾਲੇ ਟਾਈਮ 'ਚ ਜਦੋਂ ਲੋੜ ਹੋਊਗੀ, ਅਸੀਂ ਸਾਹਮਣੇ ਲੈ ਕੇ ਆਵਾਂਗੇ ਉਹਨਾਂ ਨੂੰ।
ਹਾਈ ਕਮਾਂਡ ਕੀ ਐਕਸ਼ਨ ਲੈ ਰਹੀ ਹੈ ਇਸ ਗੱਲ ਨੂੰ ਲੈ ਕੇ?
ਹਾਈ ਕਮਾਂਡ ਨੇ ਤਾਂ ਸਾਨੂੰ ਜੀ ਇਹੀ ਦਿਸ਼ਾ ਨਿਰਦੇਸ਼ ਦਿੱਤੇ ਹੈ ਵੀ ਆਪ ਇਕਜੁੱਟ ਹੋ ਕੇ ਰਹੋ ਤੁਸੀਂ, ਕੋਈ ਗੱਲ ਨਹੀਂ, ਅਸੀਂ ਉੱਪਰ ਇਹ ਡਿਸਕਸ ਕਰਦੇ ਹਾਂ, 2-4 ਦਿਨਾਂ 'ਚ ਇਹ ਸੋਲਵ ਆਊਟ ਕਰ ਦਾਂਗੇ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਤੁਸੀਂ ਕਿਸ ਸੰਬੰਧ 'ਚ ਰੱਖੀ, ਉਹਦਾ ਕੀ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ, ਉਹ ਦੱਸੋ ਸਾਨੂੰ ਪਹਿਲਾਂ।
ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਜੀ, ਜਿਹੜੀ ਕਿ
ਪ੍ਰਧਾਨ ਜੀ, ਤੁਸੀਂ ਦੱਸੋ ਮਾੜਾ ਜਿਹਾ।
ਸਿੱਧੂ ਸਾਹਿਬ ਨੂੰ ਜੀ ਅਸੀਂ ਤਾਂ ਸਾਰੇ ਇਕੱਠੇ ਹੋ ਕੇ, ਤੁਸੀਂ ਵੇਖੋ ਮੈਂ ਸੀਨੀਅਰ ਵਾਈਸ ਪ੍ਰਧਾਨ ਹੈ ਜੀ, ਹੈ ਨਾ, ਹਰ ਇੱਕ ਧਰਨੇ 'ਚ ਮੇਰੇ ਮੋਹਤਬਰ ਸਰਪੰਚ, ਮੈਂਬਰ, ਐਮਸੀ ਸਾਰੇ ਪਹੁੰਚਦੇ ਜੀ, ਵੱਡੀ ਤਾਦਾਦ 'ਚ ਲੈ ਕੇ ਪਹੁੰਚਦੇ। ਜੇ ਅੱਜ 7 ਤਰੀਕ ਵਾਲੀ ਰੈਲੀ ਦਾ ਸਾਨੂੰ ਉਹ ਦੱਸਦੇ ਹਾਈ ਕਮਾਂਡ ਵੱਲੋਂ ਕੋਈ ਸਾਨੂੰ ਮੈਸੇਜ ਲੱਗਦਾ ਤੇ ਅਸੀਂ ਵੀ ਉਹਨਾਂ ਦਾ welcome ਕਰਦੇ ਸਿੱਧੂ ਸਾਹਿਬ ਦਾ ਜਾ ਕੇ। ਸਾਨੂੰ ਅੱਖੋਂ ਪਰੋਖੇ ਉਹਨਾਂ ਨੇ ਇਹ ਆਪਦੀ ਰੈਲੀ ਰੱਖੀ ਗਈ ਹੈ ਜੀ। ਉਹ ਕਹਿੰਦੇ ਆ ਕਿ ਮੈਂ Congress ਜੋੜ ਰੈਲੀ ਰੱਖਦਾ, ਨਹੀਂ, ਉਹਨਾਂ ਨੇ Congress ਤੋੜ ਰੈਲੀ ਰੱਖੀ ਹੋਈ ਹੈ ਇਹ।
ਨਹੀਂ, ਯਾਨੀ ਕਿ ਤੁਸੀਂ ਹੁਣ ਬਾਈਕਾਟ ਕਰਨਾ ਵੀ ਕੋਈ ਜਿਹੜਾ ਆਪਣਾ ਕੱਲ੍ਹ ਦੀ ਰੈਲੀ ਦਾ?
ਬਿਲਕੁਲ ਜੀ, ਬਿਲਕੁਲ
ਨਹੀਂ ਜੀ, ਉਹ ਕਹਿੰਦੇ ਨੇ ਕਿ ਵੀ ਅਸੀਂ Congress ਦੀ ਇਹ ਰੈਲੀ ਨਹੀਂ ਗੀ, ਇਹ ਧੰਨਵਾਦ ਰੈਲੀ ਹੈ ਕਿ ਜਿਹੜੀ 500 ਸਾਲਾਂ ਦੇ ਉੱਤੇ ਆਪਣਾ ਕਰਤਾਰਪੁਰ ਵਾਲਾ ਲਾਂਘਾ ਖੁਲਾਇਆ ਸੀਗਾ ਜਿਹੜਾ, ਉਸ ਨੂੰ ਲੈ ਕੇ ਲੋਕਾਂ ਵੱਲੋਂ ਇਹ ਧੰਨਵਾਦ ਕੀਤਾ ਗਿਆ ਸਿੱਧੂ ਦਾ ਤੇ ਜਿਸ ਕਰਕੇ ਇਹ ਰੈਲੀ ਰੱਖੀ ਗਈ ਹੈ।
ਕਰਤਾਰ ਵੀਰ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਸਿੱਧੂ ਸਾਹਿਬ ਨੂੰ ਇਹ ਚੀਜ਼। 5 ਸਾਲ ਹੋ ਗਏ ਆਪਣੇ ਲਾਂਘਾ ਖੁਲਵਾਏ ਨੂੰ। ਉਸ ਟਾਈਮ ਸਿੱਧੂ ਸਾਹਿਬ ਦੀ ਕੋਠੀ ਅਸੀਂ ਜਾਂਦੇ ਸੀ ਜੀ। ਉਸ ਤੋਂ ਬਾਅਦ ਸਾਡੇ ਹਲਕੇ 'ਚ 2 ਵਾਰੀ ਰੈਲੀ ਕਰ ਚੁੱਕੇ ਆ ਸਿੱਧੂ ਸਾਹਿਬ, 2 ਵਾਰ ਆ ਚੁੱਕੇ ਆ। ਤਾਂ ਫਿਰ ਉਦੋਂ ਇਹ ਕਿੱਥੇ ਸੀ? ਆਪਣੇ 5 ਸਾਲ ਬਾਅਦ ਇਹ ਚੀਜ਼ ਜ਼ਿਆਦਾ ਹੀ ਹੈ। ਅਸੀਂ ਵੀ ਸਾਡੇ
ਨਹੀਂ, ਤੁਹਾਨੂੰ ਇੰਜ ਨਹੀਂ ਲੱਗਦਾ ਹੈ ਜੀ ਕਿ ਵੀ 2024 ਦੇ ਇਲੈਕਸ਼ਨ ਸਿਰ ਤੇ ਨੇ ਤੇ Congress ਦੇ ਵਿੱਚ ਜੋ ਕਾਟੋ ਕਲੇਸ਼ ਚੱਲ ਰਿਹਾ ਹੈ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰਕੇ Navjot Sidhu ਵਰਸੇਜ Raja Warring, ਫਿਰ ਉਹਨੂੰ ਲੈ ਕੇ ਤਾਂ ਜਿਸ ਤਰ੍ਹਾਂ ਤੁਸੀਂ ਰੋਜ਼ ਪ੍ਰੈਸ ਕਾਨਫਰੰਸਾਂ ਕਰ ਰਹੇ ਹੋ, Congress ਤਾਂ ਵੰਡੀ ਗਈ, ਫਿਰ ਵਰਕਰ ਕੀ ਕਰੂਗਾ?
ਹਾਂਜੀ ਹਾਂਜੀ
ਤੁਸੀਂ ਲੀਡਰ ਲੋਕ ਕੀ ਕਰੋ?
ਬਿਲਕੁਲ ਜੀ, ਅਸੀਂ ਤਾਂ ਸਾਡੀ ਤਾਂ ਜੀ ਹੱਥ ਜੋੜ ਕੇ ਬੇਨਤੀ ਆ ਹਾਈ ਕਮਾਂਡ ਅੱਗੇ ਵੀ ਇਹ ਸੋਲਵ ਜਿਹੜਾ ਕੋਈ ਮਸਲਾ ਚੱਲ ਰਿਹਾ ਇਹਨੂੰ ਸੋਲਵ ਜਲਦੀ ਕਰਨ ਜੀ। ਵਰਕਰ ਤਾਂ ਇੱਕ ਹੈ, ਲੀਡਰਾਂ ਨੂੰ ਇੱਕ ਹੋਣ ਦੀ ਲੋੜ ਹੈ।
ਨਹੀਂ, ਵਰਕਰ ਨੂੰ ਤਾਂ ਵਰਤਿਆ ਜਾ ਰਿਹਾ ਜੀ ਲੀਡਰਾਂ ਵੱਲੋਂ।
ਤੁਹਾਨੂੰ ਲੱਗਦਾ ਨਹੀਂ ਤੁਹਾਡੇ ਇਸ ਬਿਆਨ ਤੋਂ ਬਾਅਦ ਤੁਹਾਡੀਆਂ ਜਿਹੜਾ ਨੁਕਸਾਨ ਪਾਰਟੀ ਦਾ ਵੀ ਹੋਏਗਾ ਇਸ ਬਿਆਨ ਤੋਂ ਬਾਅਦ ਤੇ ਹੋਰ ਲੋਕਾਂ ਤੋਂ ਵੀ?
ਨਹੀਂ, ਅਸੀਂ ਤਾਂ ਜੀ ਅਪੀਲ ਹੀ ਕਰਦੇ ਹਾਂ, ਸਿੱਧੂ ਸਾਹਿਬ ਨੂੰ ਵੀ ਅਪੀਲ ਹੀ ਕਰਦੇ ਹਾਂ, ਉਹ ਸਾਡੇ ਬੜੇ ਸੀਨੀਅਰ ਲੀਡਰ ਹੈ ਜੀ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਅਸੀਂ
ਕਿਰਨ ਜੀ, ਜਿਹੜੇ ਕੱਲ ਘੱਟੋ ਘੱਟ ਵੀ 3 ਦਰਜਨ ਲੋਕਾਂ ਵੱਲੋਂ ਸਾਈਨ ਕੀਤੇ ਗਏ ਨੇ, ਕੀ ਉਹ ਜਾਲੀ ਨੇ?
ਨਹੀਂ, ਜਾਲੀ ਨਹੀਂ ਅਸੀਂ ਕਹਿ ਸਕਦੇ ਜੀ। ਉਹਨਾਂ ਨੂੰ ਜਿਹੜੇ ਸਾਡੇ ਪੁੱਛਣ ਤੇ ਜੋ ਮੈਂ ਪੁੱਛਿਆ, ਜਿਨ੍ਹਾਂ ਸਰਪੰਚਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਵੀ ਭੈਣ ਜੀ ਸਾਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਗਿਆ ਵੀ ਅਸੀਂ ਰੈਲੀ ਲਈ ਆਹ ਕਰੋ ਕੁਛ ਕਰਵਾ ਰਹੇ।
ਸਾਰਿਆਂ ਨੂੰ ਨਹੀਂ ਦੱਸਿਆ ਗਿਆ?
ਨਹੀਂ, ਸਾਰਿਆਂ ਨੂੰ ਨਹੀਂ ਜੀ ਕਹਿ ਸਕਦੇ, 2, 5, 7 ਹੋ ਵੀ ਸਕਦੇ ਆ ਜੀ ਉਹਨਾਂ ਨਾਲ, ਇਹ ਨਹੀਂ ਗੱਲ ਕਹਿ ਸਕਦੇ, 5, 7 ਹੋ ਵੀ ਸਕਦੇ ਆ, ਪਰ ਅਸੀਂ ਇੱਕ ਹਾਂ ਸਾਰੇ।
ਉਹ ਕਹਿੰਦੇ ਨੇ ਅਸੀਂ ਵੀ ਇੱਕ ਹਾਂ, ਫਿਰ ਵੱਖ ਕੌਣ ਹੈ?
ਤੁਸੀਂ ਦੇਖੋ ਜੀ, ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਕੁਛ ਇਸ ਬਾਰੇ ਪਤਾ, ਸੀਨੀਅਰ ਵਾਈਸ ਪ੍ਰਧਾਨ ਨੂੰ ਨਹੀਂ ਪਤਾ ਜੀ, ਬਲਾਕ ਪ੍ਰਧਾਨ ਨੂੰ ਕੁਛ ਨਹੀਂ ਪਤਾ ਜੀ।
ਆਹ ਖੜੇ
ਇਸ ਮਾਮਲੇ ਨੂੰ ਲੈ ਕੇ ਮੇਰੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਸਾਡੇ ਬਠਿੰਡਾ ਤੋਂ ਪੱਤਰਕਾਰ ਸੁਖਜਿੰਦਰ ਸਿੰਘ ਮਾਨ ਨੇ। ਜੀ ਮਾਨ ਸਾਹਿਬ, ਨਵਜੋਤ ਸਿੰਘ ਸਿੱਧੂ ਵੱਲੋਂ ਬਠਿੰਡੇ ਦੇ ਵਿੱਚ ਦੂਜੀ Rally ਰੱਖੀ ਜਾਂਦੀ ਹੈ ਜੋ ਕਿ ਵਿਵਾਦਾਂ ਦੇ ਵਿੱਚ ਆ ਰਹੀ ਹੈ। ਜਿਹੜੇ ਉਹਨਾਂ ਦੇ ਆਗੂ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਲੀਡਰਸ਼ਿਪ ਵੱਲੋਂ ਕੋਈ ਸਾਨੂੰ ਸੁਨੇਹਾ ਨਹੀਂ ਹੈ ਇਸ Rally ਨੂੰ ਲੈ ਕੇ।
ਜੀ, ਬਿਲਕੁਲ ਸਹੀ ਹੈ ਜੀ। Congress ਦਾ ਇਸ ਮਾਮਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਲੋਕ ਸਭਾ ਚੋਣਾਂ ਜਦੋਂ ਸਿਰ ਤੇ ਹੈਗੀਆਂ ਤਾਂ ਇਸ ਤਰ੍ਹਾਂ ਦਾ ਆਪਸ ਦੇ ਵਿੱਚ ਵਿਵਾਦ ਤੇ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ ਜਾਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਲੱਗ ਰਹੀ ਹੈ, ਤਾਂ ਪਾਰਟੀ ਲਈ ਮੇਰੇ ਖਿਆਲ ਦੇ ਵਿੱਚ ਕਾਫੀ ਮੰਦਭਾਗੀ ਸਾਬਤ ਹੋ ਸਕਦੀ ਹੈ। ਜਿੱਥੋਂ ਤੱਕ ਨਵਜੋਤ ਸਿੰਘ ਸਿੱਧੂ ਦੀ Rally ਦਾ ਹੈਗਾ, 17 ਦਸੰਬਰ ਜਿਹੜੀ ਪਿਛਲੇ ਸਾਲ ਦੀ ਸੀਗੀ, ਉਹਦੇ ਵਿੱਚ ਇਹਨਾਂ ਨੇ ਮਹਿਰਾਜ ਪਿੰਡ, ਜੋ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਜੱਦੀ ਜਿਹੜਾ ਪੁਰਖਿਆਂ ਦਾ ਪਿੰਡ ਹੈਗਾ, ਉੱਥੇ ਪਹਿਲੀ Rally ਕੀਤੀ ਸੀਗੀ। ਉਸ ਤੋਂ ਬਾਅਦ ਜਿਹੜੀ ਦੂਜੀ ਆਪਣੀ ਸਿਆਸੀ ਸਰਗਰਮੀਆਂ ਦੇ ਦੌਰਾਨ ਜਿਹੜੀ Rally ਹੈਗੀ, ਉਹਨਾਂ ਨੇ ਪਿੰਡ ਕੋਟਸ਼ਮੀਰ, ਜੋ ਕਿ ਕਾਫੀ ਵੱਡਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ, ਬਠਿੰਡਾ ਦਿਹਾਤੀ ਹਲਕੇ ਦੇ ਵਿੱਚ ਆਉਂਦਾ ਹੈ, ਉੱਥੇ ਭਲਕੇ Rally ਰੱਖੀ ਹੈਗੀ 7 ਜਨਵਰੀ ਨੂੰ ਜੋ ਹੋਣ ਜਾ ਰਹੀ ਹੈ।
ਜੀ।
ਤੇ ਇਸ Rally ਨੂੰ ਲੈ ਕੇ ਵਿਵਾਦ ਇਸ ਤਰ੍ਹਾਂ ਕਰਕੇ ਉੱਠ ਰਿਹਾ ਹੈਗਾ ਕਿ ਜਿਹੜੇ Congress ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਆ ਖੁਸ਼ਬਾਜ਼ ਸਿੰਘ ਜਟਾਣਾ ਬਠਿੰਡਾ ਦਿਹਾਤੀ ਦੇ, ਉਹਨਾਂ ਨੇ 2 ਦਿਨ ਪਹਿਲਾਂ ਇੱਕ ਬਿਆਨ ਜਾਰੀ ਕੀਤਾ ਸੀਗਾ ਕਿ Congress ਦੇ ਕਿਸੇ ਵੀ ਆਗੂ ਨੂੰ ਇਸ Rally ਦੇ ਵਿੱਚ ਕੋਈ ਵੀ ਵਿਧੀਵਤ ਰੂਪ ਦੇ ਵਿੱਚ ਰਸਮੀ ਤੌਰ ਤੇ ਕੋਈ ਸੱਦਾ ਪੱਤਰ ਜਾਂ ਕੋਈ ਸੁਨੇਹਾ ਜਾਂ Rally ਨੂੰ ਸਫਲ ਬਣਾਉਣ ਦੇ ਲਈ ਕੋਈ ਤਿਆਰੀਆਂ ਸੰਬੰਧੀ ਕੋਈ ਸੂਚਨਾ ਨਹੀਂ ਦਿੱਤੀ ਗਈ ਹੈ। ਤੇ ਜਿਸ ਤਰ੍ਹਾਂ ਉਹਨਾਂ ਨੇ ਇਤਰਾਜ਼ ਜਤਾਇਆ ਸੀਗਾ ਤੇ ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਜਿਹੜੀ Rally ਨੂੰ ਆਰਗੇਨਾਈਜ਼ ਕਰ ਰਹੇ ਹੈਗੇ ਆ ਹਰਵਿੰਦਰ ਸਿੰਘ ਲਾਡੀ, ਜੋ Congress ਪਾਰਟੀ ਦੀ ਟਿਕਟ 2017 ਤੇ 2022 ਦੀਆਂ ਆਪਾਂ ਕਹਿ ਸਕਦੇ ਕਿ ਅਸਫਲ ਰਹੇ ਸੀਗੇ, ਪਰੰਤੂ ਦੋ ਵਾਰੀ ਉਹ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਹੈ।
ਜੀ
ਉਹਨਾਂ ਨੇ ਦਾਅਵਾ ਕੀਤਾ ਸੀ ਕਿ ਇੱਕ ਸਾਲ ਪਹਿਲਾਂ Congress ਪਾਰਟੀ ਦੇ ਵਿੱਚੋਂ ਕੱਢ ਦਿੱਤਾ ਸੀ, ਜਿਸ ਦਾ ਕਾਰਨ ਇਹ ਸੀਗਾ ਕਿ Rahul Gandhi ਜਦੋਂ ਯਾਤਰਾ ਆਈ ਸੀਗੀ ਪੰਜਾਬ ਦੇ ਵਿੱਚ ਤੇ ਇਹਨਾਂ ਨੇ ਪਾਰਟੀਸਪੇਟ ਨਹੀਂ ਕੀਤਾ ਸੀ ਹਰਵਿੰਦਰ ਸਿੰਘ ਲਾਡੀ ਹੋਰਾਂ ਨੇ।
ਜੀ।
ਸੋ ਇਸ ਕਰਕੇ ਉਹਨਾਂ ਦੇ ਬਿਆਨ ਤੋਂ ਬਾਅਦ ਦੁਬਾਰਾ ਫਿਰ ਕੱਲ੍ਹ ਇੱਕ Congress ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਕੁਝ ਅਹੁਦੇਦਾਰ ਸੀ ਜਾਂ ਬਠਿੰਡਾ ਦਿਹਾਤੀ ਦੇ ਸਰਪੰਚ ਸੀਗੇ, ਉਹਨਾਂ ਵੱਲੋਂ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਗਿਆ ਸੀ। Devender Yadav ਨੂੰ ਸ਼ਿਕਾਇਤ ਭੇਜੀ ਸੀ ਜ਼ਿਲ੍ਹਾ ਪ੍ਰਧਾਨ ਦੀ, ਤੇ ਜਿਹਦੇ ਵਿੱਚ ਮੋੜਮੇ ਦੇ ਵਿੱਚੋਂ ਅੱਜ ਫਿਰ ਇੱਕ Congress ਪਾਰਟੀ ਜਿਹੜੀ ਸੀਨੀਅਰ ਮੀਤ ਪ੍ਰਧਾਨ ਹੈਗੀ ਹੈ ਬਠਿੰਡਾ ਦਿਹਾਤੀ ਜ਼ਿਲ੍ਹੇ ਦੀ ਕਿਰਨਦੀਪ ਕੌਰ ਵਿਰਕ, ਤੇ ਜਿਹੜੇ ਬਠਿੰਡਾ ਦਿਹਾਤੀ ਹਲਕੇ ਦੇ 2 ਬਲਾਕ ਪ੍ਰਧਾਨ ਹੈਗੇ ਆ ਤੇ ਹੋਰ ਅਹੁਦੇਦਾਰਾਂ ਵੱਲੋਂ ਅੱਜ ਉਸ Rally ਦੇ ਵਿਰੁੱਧ ਜਿਹੜੀ ਕਹਿ ਸਕਦੇ ਹਾਂ ਆਪਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈਗੀ ਹੈ। ਉਹਨਾਂ ਨੇ ਦਾਅਵਾ ਕੀਤਾ ਵੀ ਹਰਵਿੰਦਰ ਸਿੰਘ ਲਾਡੀ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਪਾਰਟੀ ਨਾਲ ਕੋਈ ਸੰਬੰਧ ਨਹੀਂ, ਤੇ ਦੂਜੇ ਨਵਜੋਤ ਸਿੰਘ ਸਿੱਧੂ ਵਿਰੁੱਧ ਵੀ ਉਹਨਾਂ ਨੇ ਸਿੱਧੇ ਢੰਗ ਨਾਲ ਨਹੀਂ, ਸਿੱਧੇ ਢੰਗ ਦੇ ਨਾਲ ਕਾਰਵਾਈ ਦੀ ਮੰਗ ਕੀਤੀ ਹੈ।
ਜੀ।
ਤੇ ਕਿਹਾ ਜਾ ਸਕਦਾ ਕਿ ਹੁਣ ਇਹਦਾ ਪਰਛਾਵਾਂ ਜਿਹੜਾ Rally ਤੇ ਜ਼ਰੂਰ ਪੈ ਸਕਦਾ ਹੈ। ਤੇ ਦੂਜੇ ਪਾਸੇ ਜਿਹੜੀ ਉਹ Rally ਦੀਆਂ ਤਿਆਰੀਆਂ ਹਰਵਿੰਦਰ ਸਿੰਘ ਲਾਡੀ ਤੇ ਉਹਨਾਂ ਦੇ ਜਿਹੜੇ ਸਮਰਥਕ ਹੈਗੇ ਆ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ ਲੱਗੇ ਹੋਏ ਹੈ। ਜੀ
ਜੀ। ਸੋ ਮਾਨ ਸਾਹਿਬ, ਜਿਵੇਂ ਪੰਜਾਬ ਇੰਚਾਰਜ ਨੇ Devender Yadav ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਕੋਈ ਆਗੂ ਜਾਂ ਕੋਈ ਪਾਰਟੀ ਦਾ ਕੋਈ ਵੀ ਨੁਮਾਇੰਦਾ ਜੇਕਰ ਸੋਸ਼ਲ ਮੀਡੀਆ ਪੋਸਟ ਪਾਉਂਦਾ ਕਿਸੇ ਦੇ ਖਿਲਾਫ ਤਾਂ ਕਾਰਵਾਈ ਕੀਤੀ ਜਾਵੇਗੀ। ਹਾਈ ਕਮਾਂਡ ਨਾਲ ਗੱਲ ਵੀ ਕਰ ਸਕਦੇ ਸੀ ਕਿ ਪ੍ਰੈਸ ਕਾਨਫਰੰਸ ਦੀ ਕੀ ਲੋੜ ਪੈ ਗਈ ਜੀ?
ਬਿਲਕੁਲ, ਉਹ ਤੁਹਾਡੀ ਗੱਲ ਸਹੀ ਹੈਗੀ। ਇਸੇ ਗੱਲ ਕਰਕੇ ਜੇ ਆਪਾਂ ਦੇਖੀਏ ਤਾਂ ਇਹ ਜਿਹੜੀ ਕਾਟੋ ਕਲੇਸ਼ ਆ ਜਾਂ ਜਿਹੜੀ ਇਹਨਾਂ ਦੀ ਪਾਰਟੀ ਦੀ ਅੰਦਰੂਨੀ ਲੜਾਈ ਹੈ, ਹਾਲੇ ਤੱਕ ਜ਼ਿਲ੍ਹਾ ਪੱਧਰ ਤੇ ਹੀ ਸੀਮਤ ਹੈ, ਕਿਉਂਕਿ ਇਸੇ ਕਰਕੇ ਕਿ ਜਿਹੜੇ Devender Yadav ਨਵੇਂ ਇੰਚਾਰਜ ਬਣੇ ਹੈਗੇ ਆ Punjab Congress ਦੇ, ਉਹਨਾਂ ਦੀ ਜਿਹੜੀ ਘੁਰਕੀ ਕਹਿ ਲਈਏ ਜਾਂ ਸਖਤੀ ਕਰਕੇ ਕਹਿ ਲਈਏ ਕਿ ਜਿਹੜੇ ਪੰਜਾਬ ਦੇ ਵੱਡੇ ਲੀਡਰ ਹੈਗੇ, ਹਾਲਾਂਕਿ ਇਸ ਮਾਮਲੇ ਦੇ ਵਿੱਚ ਸਪਸ਼ਟ ਹੁੰਦਾ ਜਾ ਰਿਹਾ ਹੈ ਕਿ Congress ਦੇ ਵਿੱਚ ਇੱਕ ਧੜਾ ਜਿਹੜਾ Navjot Sidhu ਦਾ ਅਲੱਗ ਬਣਦਾ ਜਾ ਰਿਹਾ, ਦੂਜੇ ਪਾਸੇ ਸਮੁੱਚੀ ਜਿਹੜੀ ਲੀਡਰਸ਼ਿਪ, ਚਾਹੇ ਉਹ Raja Warring ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਣ, ਚਰਨਜੀਤ ਸਿੰਘ ਚੰਨੀ ਹੋਣ ਜਾਂ ਹੋਰ Congress ਪਾਰਟੀ ਜਿਨ੍ਹਾਂ ਦੇ ਵਿੱਚ ਮਾਝਾ ਬ੍ਰਿਗੇਡ ਵੀ ਕਹਿ ਸਕਦੇ ਆ, ਇਹ ਸਿੱਧੂ ਵਾਲੇ ਮਾਮਲੇ ਤੇ ਇਕਜੁੱਟ ਜਿਹੜੇ ਇੱਕ ਸੁਰ ਹੁੰਦੇ ਦਿਖਾਈ ਦੇ ਰਹੇ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ Congress ਦੇ ਵਿੱਚ ਜਿਹੜਾ ਇੱਕ ਝੰਡੇ ਦੇ ਥੱਲੇ ਹੀ ਪ੍ਰੋਗਰਾਮ ਕੀਤੇ ਜਾਣੇ ਚਾਹੀਦੇ, ਜਿਵੇਂ ਕਿ ਪ੍ਰਤਾਪ ਸਿੰਘ ਬਾਜਵਾ ਨੇ ਕੁਝ ਦਿਨ ਪਹਿਲਾਂ ਆਖਿਆ ਸੀਗਾ ਮਹਾਰਾਜ Rally ਤੋਂ ਬਾਅਦ ਕਿ ਆਪਣਾ ਵੱਖਰਾ ਅਖਾੜਾ ਨਾ ਲਾਉਣ, Congress ਦੀ ਸਟੇਜ ਤੇ ਆਉਣ। ਸੋ ਇਸ ਕਰਕੇ ਜਿਹੜੀ ਕਿਹਾ ਜਾ ਸਕਦਾ ਹੈਗਾ, ਪਰੰਤੂ ਜਿਹੜੇ ਖੁਸ਼ਬਾਜ਼ ਸਿੰਘ ਜਟਾਣਾ ਹੈ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਿਹੜਾ ਉਹਨਾਂ ਨੇ ਇਹ ਕਿਹਾ ਸੀਗਾ ਕਿ ਹਰਵਿੰਦਰ ਸਿੰਘ ਲਾਡੀ ਦਾ Congress ਪਾਰਟੀ ਨਾਲ ਹੁਣ ਸੰਬੰਧ ਨਹੀਂ, ਉਹਨਾਂ ਨੂੰ ਕੱਢਿਆ ਜਾ ਚੁੱਕਿਆ, ਉਹ ਕਿ ਉਹਨਾਂ ਨੇ 23 ਜਿਹੜਾ 2023 ਦੇ ਵਿੱਚ ਹਰਵਿੰਦਰ ਸਿੰਘ ਲਾਡੀ ਨੂੰ ਕੱਢਿਆ ਗਿਆ ਤੇ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਹੈ। ਸੋ ਹੁਣ ਦੇਖਣਾ ਹੋਵੇਗਾ ਇਸ ਗੱਲ ਦੇ ਵਿੱਚ ਕਿ Congress ਜਿਹੜੀ ਇੰਚਾਰਜ ਹੈਗੀ ਹੈ ਜਾਂ ਹੋਰ ਹਾਈ ਕਮਾਂਡ ਹੈਗੀ ਹੈ, ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੀ Congress ਦੇ ਵਿੱਚ ਆਪਾਂ ਕਹਿ ਸਕਦੇ ਹਾਂ ਅੰਦਰੂਨੀ ਜੰਗ ਛਿੜੀ ਹੋਈ ਹੈਗੀ ਹੈ, ਕਿਸ ਤਰ੍ਹਾਂ ਇਹਨੂੰ ਹੱਲ ਕਰਦੀ ਹੈ ਜਾਂ ਕਿਸ ਤਰ੍ਹਾਂ ਤੇ ਰੋਕ ਲਾਉਂਦੀ ਹੈ।
ਜੀ, ਸ਼ੁਕਰੀਆ ਜੀ।
ਜਿਵੇਂ ਤੁਸੀਂ ਸੁਣੀ ਹੈ, ਬਠਿੰਡਾ ਦੇ ਵਰਕਰਾਂ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਦੀ ਸ਼ਿਕਾਇਤ ਕਰਾਂਗੇ ਹਾਈ ਕਮਾਂਡ ਨੂੰ ਤੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀ ਤਾਂ ਸਭ ਨੇ ਨਵਜੋਤ ਸਿੰਘ ਸਿੱਧੂ ਦਾ ਸਹਿਯੋਗ ਦਿੱਤਾ ਸੀ, ਪਰ ਹੁਣ ਉਹਨਾਂ ਨੂੰ Congress ਪ੍ਰਧਾਨ ਅਮਰਿੰਦਰ ਸਿੰਘ Raja Warring ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਵੀ ਸਹਿਯੋਗ ਦੇਣਾ ਚਾਹੀਦਾ। ਇਸ ਤਰ੍ਹਾਂ Congress ਦੇ ਵਿੱਚ ਧੜੇਬੰਦੀ ਨਹੀਂ ਕਰਨੀ ਚਾਹੀਦੀ। ਹੁਣ ਵੇਖਣਾ ਹੋਵੇਗਾ ਕੱਲ੍ਹ ਦੀ Rally ਦੇ ਵਿੱਚ ਹੁੰਦੀ ਹੈ ਜਾਂ ਨਹੀਂ ਹੁੰਦੀ, ਕਈ ਸਵਾਲ ਖੜੇ ਹੁੰਦੇ ਨੇ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।